ਨਾ ਮਨਜ਼ੂਰੀ, ਨਾ ਲਾਇਸੈਂਸ ਤੇ ਨਾ ਹੀ ਵਰਦੀ ਤੇ ਨਾ ਹੀ ਸ਼ਰਤਾਂ ਪੂਰੀਆਂ, ਫਿਰ ਵੀ ਸ਼ਹਿਰ ਦੀਆਂ ਸੜਕਾਂ ਤੇ 500 ਦੇ ਕਰੀਬ E-Rickshaw ਦੌੜਾਏ ਜਾ ਰਹੇ ਨੇ ਤੇ ਪਰੇਸ਼ਾਨੀ ਭੁਗਤ ਰਹੇ ਨੇ ਮਨੀ ਮਾਜਰਾ ਦੇ ਲੋਕ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਰਿਕਸ਼ਾ ਵਾਲੇ ਜਿੱਥੇ ਦੇਖਦੇ ਨੇ, ਉੱਥੇ ਹੀ ਸੜਕ ਦੇ ਵਿਚਕਾਰ ਖੜੇ ਹੋ ਜਾਂਦੇ ਨੇ ਤੇ ਨਾ ਹੀ ਇਹਨਾਂ ਦਾ ਕੋਈ ਚਲਾਨ ਹੁੰਦਾ ਹੈ ਤੇ ਨਾ ਹੀ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਭੈ ਹੈ। ਲੋਕਾਂ ਦਾ ਕਹਿਣਾ ਹੈ ਕਿ 18 ਸਾਲ ਤੋਂ ਲੈ ਕੇ 80 ਸਾਲ ਤੱਕ ਦੇ ਬਜ਼ੁਰਗ ਵੀ E-Rickshaw ਚਲਾਉਂਦੇ ਹੋਏ ਦੇਖੇ ਜਾ ਸਕਦੇ ਨੇ ਤੇ ਜਿਸ ਦੇ ਚੱਲਦੇ ਮਨੀ ਮਾਜਰਾ ਦੇ ਵਿੱਚ ਹਮੇਸ਼ਾ ਜਾਮ ਦੀ ਸਥਿਤੀ ਬਣੀ ਰਹਿੰਦੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਉਹਨਾਂ ਲਈ ਸਿਰਫ 3 ਵੀਲਰ ਹੀ ਸਿਰਦਰਦੀ ਬਣੇ ਹੋਏ ਸੀ, ਪਰ ਹੁਣ E-Rickshaw ਵੀ ਉਹਨਾਂ ਦੇ ਲਈ ਮੁਸੀਬਤ ਬਣ ਗਏ ਨੇ।
ਦੇਖੋ ਜੀ, ਸਭ ਤੋਂ ਜ਼ਿਆਦਾ ਪੁਰਾਣੀ ਮਾਰਕੀਟ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਨਾਲੋਂ ਬਹੁਤ ਜ਼ਿਆਦਾ ਪੁਰਾਣੀ ਮਾਰਕੀਟ ਹੈ। ਛੋਟੀ ਛੋਟੀ ਦੁਕਾਨਾਂ ਇੱਥੇ, ਵੱਡੀ ਦੁਕਾਨਾਂ ਵੀ ਹੈਗੀਆਂ। ਸਾਡਾ ਪਾਰਕਿੰਗ ਦੀ ਬਹੁਤ ਸਮੱਸਿਆ ਇੱਥੇ। ਪਾਰਕਿੰਗ ਹੋਣੀ ਚਾਹੀਦੀ ਪ੍ਰੋਪਰ। ਜਿਹੜੀ ਇੱਥੇ ਪਿੱਛੇ ਪਾਰਕਿੰਗ ਹੈਗੀ ਹੈ, ਇੱਥੇ ਟਰੱਕ ਖੜ੍ਹ ਰਹੇ ਨੇ, ਸਾਰੀ ਜਗ੍ਹਾ ਇਹ ਖਾਲੀ ਕਰਕੇ ਇੱਥੇ ਵਪਾਰੀਆਂ ਵਾਸਤੇ ਸਾਰੀ ਪਾਰਕਿੰਗ ਹੋਣੀ ਚਾਹੀਦੀ ਹੈ। ਇੱਕ ਇੱਥੇ E-Rickshaw ਬਹੁਤ ਚੱਲ ਰਹੇ ਹੈ। ਛੋਟੇ ਛੋਟੇ ਬੱਚੇ ਹੋ ਗਏ, ਨਾਬਾਲਿਗ ਹੋ ਗਏ, ਬਹੁਤ E-Rickshaw ਚਲਾ ਰਹੇ ਹੈ, ਜਿਨ੍ਹਾਂ ਦਾ ਕੋਈ ਨਾ ਕੋਈ ਹੀਲਾ ਹੋਣਾ ਚਾਹੀਦਾ ਮਾਰਕੀਟ ਦੇ ਵਿੱਚ। ਇਹ ਤਾਂ ਹੈ ਜੀ, ਇਹ ਤਾਂ ਮੰਨਣ ਵਾਲੀ ਗੱਲ ਹੈ ਜੀ। ਇਹ ਕੁਛ ਨਹੀਂ ਦੇਖਦੇ, ਜਿੱਥੇ ਕੋਈ ਪਿੱਛੋਂ ਕੋਈ ਲੇਡੀਜ਼ ਆ ਰਹੀ ਹੈ, ਬੱਚਾ ਆ ਰਿਹਾ, ਕੋਈ ਕੁਛ ਆ ਰਿਹਾ, ਇਹਨਾਂ ਨੂੰ ਜਿੱਥੇ ਸਵਾਰੀ ਮਿਲੇ ਉੱਥੇ ਹੀ ਬ੍ਰੇਕ ਲਗਾ ਦਿੰਦੇ। ਇਹ ਨਹੀਂ ਦੇਖਦੇ ਕਿ ਪਿੱਛੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਇਹਨਾਂ ਵਾਸਤੇ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ ਜੀ ਪੁਲਿਸ ਵਾਲਿਆਂ ਨੂੰ। ਅਤੇ ਬਾਕੀ ਮਾਰਕੀਟ ਦੇ ਵਿੱਚ ਕੋਈ ਨਾ ਕੋਈ ਹੋਮਗਾਰਡ ਜਾਂ ਕੱਢਣੇ ਚਾਹੀਦੀ ਹੈ, ਜਿਹਦੇ ਨਾਲ ਪਾਰਕਿੰਗ ਦੀ ਸਮੱਸਿਆ ਦਾ ਹੱਲ ਹੋ ਸਕੇ।
ਸਰ, ਈ ਰਿਕਸ਼ੇ ਬਾਰੇ ਦੇਖਿਆ ਜਾਵੇ, ਸ਼ਹਿਰ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ, ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈ। ਸਭ ਤੋਂ ਵੱਡੀ ਗੱਲ ਤਾਂ E-Rickshaw ਬਹੁਤ ਹੋ ਗਿਆ ਜੀ, ਕਿਸੇ ਕੋਲ ਲਾਇਸੈਂਸ ਨਹੀਂ, ਕੋਈ ਅਤਾ ਪਤਾ ਨਹੀਂ ਕੌਣ ਕਿੱਥੋਂ ਆ ਰਿਹਾ, ਕਿੱਥੋਂ ਜਾ ਰਿਹਾ। ਫਿਰ ਚੋਰੀਆਂ ਬੜੀਆਂ ਇਹਨਾਂ ਦੇ ਕੋਲ, ਸਨੈਚਿੰਗ, ਜਿੱਦਾਂ ਕੋਈ ਬੈਂਕ ਤੋਂ ਪੈਸੇ ਲੈ ਕੇ ਨਿਕਲਿਆ ਜਾਂ ਕੋਈ ਸੰਪਰਕ 'ਚ ਬਿੱਲ ਜਮ੍ਹਾਂ ਕਰਾਉਣ ਗਿਆ, ਇਹਨਾਂ ਨੂੰ ਪਤਾ ਲੱਗ ਜਾਂਦਾ। ਜੋ ਜਨਾਨੀਆਂ ਵਿੱਚ ਬੈਠੀ ਹੁੰਦੀਆਂ, ਆਂਟੀ ਵਿੱਚ ਬਹਿ ਜਾਓ ਜੀ, ਅਸੀਂ ਉੱਥੇ ਉਤਰਨਾ, ਉਹ ਵਿੱਚੋਂ ਪੈਸੇ ਨਿਕਲੇ। ਸਾਡੇ ਖੁਦ ਕੰਮ ਵਾਲੀ ਦੇ ਪੈਸੇ ਨਿਕਲੇ। ਸਾਡੇ ਪੜੋਸੀ ਬਜ਼ੁਰਗ ਜਨਾਨੀ ਹੈ ਕੋਈ ਵਿਧਵਾ, ਉਹਦੇ 10,000 ਰੁਪਏ ਨਿਕਲਿਆ, ਬਿੱਲ ਜਮ੍ਹਾਂ ਕਰਾਉਣ ਗਈ ਸੀ। ਫਿਰ ਵਿੱਚ ਵਿਚਾਲੇ ਹੀ ਰੋਕ ਲੈਂਦੇ ਆ ਰਸਤੇ 'ਚ, ਹੈ ਨਾ। ਈ ਰਿਕਸ਼ੇ ਕੋਈ ਪਤਾ ਹੀ ਨਹੀਂ ਕਿੱਥੋਂ ਆ ਰਿਹਾ, ਕਿੱਥੋਂ ਜਾ ਰਿਹਾ, ਕੋਈ ਪਤਾ ਹੀ ਨਹੀਂ। ਨਾ ਇਹਨਾਂ ਦਾ ਕੋਈ ਰੂਲ ਹੈ, ਨਾ ਕੋਈ ਡਰਦੇ ਹੈ, ਨਾ ਮਤਲਬ ਸਵਾਰੀਆਂ ਵੀ 8-8 10 ਬੱਚੇ ਸਕੂਲ ਗਏ, 8-8 10-10 ਬੱਚੇ ਲੱਦੀ ਫਿਰਦੇ ਆ, 50-50 ਬੱਚੇ, ਮਤਲਬ ਇੱਦਾਂ ਦਾ ਕੋਈ ਹਿਸਾਬ ਕਿਤਾਬ ਹੈਗਾ ਇਹਨਾਂ ਦਾ। ਇਹਨਾਂ ਦਾ ਕੋਈ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਐਸੀ ਰੋਕ ਟੋਕ ਨਹੀਂ। ਹੁਣ ਦੇਖੋ ਨਾ, ਪਿੱਛੇ MBA ਸਾਹਿਬ ਦੀ ਮੌਤ ਹੋਈ, ਉਹ ਈ ਰਿਕਸ਼ੇ ਨਾਲ ਹੀ ਹੋਈ, ਉਹ ਬੰਦੇ ਦੀ ਜ਼ਮਾਨਤ ਵੀ ਹੋ ਗਈ ਹੈ ਨਾ। ਮਤਲਬ ਕਹਿਣ ਦਾ ਮਤਲਬ ਵੀ ਇਹਨਾਂ ਬੰਦੇ ਦਾ ਹੱਥ ਹੀ ਖੁੱਲ੍ਹ ਗਏ ਹੁਣ ਅੱਗੇ ਵਾਸਤੇ ਤਾਂ। ਇਹ ਤਾਂ ਕਿਸੇ ਨੂੰ ਵੀ ਮਾਰ ਸਕਦੇ, ਕਿਸੇ ਨੂੰ ਵੀ ਕਰ ਸਕਦੇ ਦਿੰਦੇ ਆ। ਤੇ ਹੁਣ ਮੈਂ ਆ ਰਿਹਾ ਸੀ, ਈ ਰਿਕਸ਼ੇ ਵਾਲੇ ਨੇ ਇੱਕ ਸਵਾਰੀ ਦੇਖ ਕੇ ਸੈਂਟਰ 'ਚ ਹੀ ਰੋਕ ਲਿਆ, ਠੀਕ ਹੈ ਨਾ ਜੀ। ਮਤਲਬ ਇੱਦਾਂ ਦੀ ਪ੍ਰੋਬਲਮ ਬਹੁਤ ਆ ਰਹੀ ਹੈ। ਕੋਈ ਪ੍ਰਸ਼ਾਸਨ ਦਾ ਇਹਨਾਂ 'ਤੇ ਕੋਈ ਲਗਾਮ ਨਹੀਂ ਕਿਸੇ ਵੀ।
ਇਹਨਾਂ E-Rickshaw ਤੋਂ ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਇਹਨਾਂ E-Rickshaw ਦੇ ਕਾਰਨ ਐਕਸੀਡੈਂਟ ਯਾਨੀ ਕਿ ਹਾਦਸੇ ਵੀ ਹੁੰਦੇ ਹੋਏ ਬਚੇ ਨੇ। ਟਰਾਂਸਪੋਰਟ ਵਿਭਾਗ ਹੁਣ ਤੱਕ ਇਹਨਾਂ E-Rickshaw ਦੇ ਲਈ ਕੋਈ ਵੀ ਪਾਲਿਸੀ ਨਹੀਂ ਬਣਾ ਸਕਿਆ। ਬਾਵਜੂਦ ਇਸ ਦੇ ਸ਼ਹਿਰ ਦੇ ਵਿੱਚ ਘੁੰਮਣ ਫਿਰਨ ਵਾਲੀਆਂ ਥਾਵਾਂ ਤੋਂ ਲੈ ਕੇ ਬੱਸ ਸਟੈਂਡ ਤੱਕ ਦੇ ਸਾਹਮਣੇ E-Rickshaw ਚੱਲ ਰਹੇ ਨੇ। ਮਨੀ ਮਾਜਰਾ ਸਮੇਤ ਮੱਧਮਾਰਗ ਤੇ ਇਹ ਬੇਰੋਕ ਟੋਕ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਸੁਸਤੀ ਕਿਸੇ ਵੇਲੇ ਵੀ ਕਿਸੇ ਤੇ ਭਾਰੀ ਪੈ ਸਕਦੀ ਹੈ। ਜੇਕਰ E-Rickshaw ਦੇ ਨਾਲ ਕੋਈ ਹਾਦਸਾ ਹੁੰਦਾ ਹੈ ਤਾਂ ਇਸ ਦੇ ਲਈ ਜ਼ਿੰਮੇਦਾਰ ਕੌਣ ਹੈ, ਇਹ ਸਵਾਲ ਬਣਿਆ ਹੋਇਆ ਹੈ।
और कोई रूल नहीं है, जहाँ देखते हैं वहाँ ब्रेक मार देते हैं। कोई पीछे से एक्टिवा पे आ रहा है, इनके बीच में बसता है आके। उसके बाद कोई सुनवाई नहीं है जी इनके, ठीक है जी। उसके बाद यहाँ पे मतलब कि बच्चे भी चला रहे हैं, नाबालिग छोटे छोटे बच्चे चला रहे हैं E-Rickshaw, कोई रूल नहीं है इनके लिए।
E-Rickshaw ਨਾ ਜੀ, ਸਭ ਤੋਂ ਤਾਂ ਵੱਡੀ ਗੱਲ ਇਹ ਹੈ ਕਿ E-Rickshaw का पता ही नहीं है कौन है जी, कहाँ से आ रहे हैं, कहाँ जा रहे हैं। इनके पास किसी के पास ਲਾਇਸੈਂਸ नहीं है, किसी के पास कुछ नहीं है। ਜਿੰਨਾ ਮਰਜ਼ੀ ਇਹ ਸਮਾਨ ਲੋਡ ਕਰਕੇ ਤੁਰ ਪੈਂਦੇ हैं जी। जहाँ देखते हैं 5 या 10 खड़े हो गए जी, वहीं पे वहीं ये जाम लगा देंगे हैं जी। कि प्रशासन ने आज तक कि ना के किसी के आधार कार्ड तक भी चेक नहीं करे। 2000 रिक्शे के करीब यहाँ चल रहा है जी मनी माजरे। ਸਭ ਤੋਂ ਜ਼ਿਆਦਾ ਜੀ ਸਾਰੇ ਚੰਡੀਗੜ੍ਹ ਮੇਂ ਰਿਕਸ਼ਾ ਚੱਲਦਾ, ਉਹ ਤੇ ਸਭ ਤੋਂ ਜ਼ਿਆਦਾ ਮਨੀ ਮਾਜਰੇ ਰਿਕਸ਼ਾ ਚੱਲਦਾ ਜੀ। ਔਰ ਹਰ ਇੱਕ ਜਗ੍ਹਾ, ਚਾਹੇ ਤੁਸੀਂ ਗੋਬਿੰਦਪੁਰੇ ਚਲ ਜਾਓ, ਮਨੀਮਾਰਾ ਚਲ ਜਾਓ, ਟਾਊਨ ਚਲ ਜਾਓ, ਮਨੀਮਾਰੇ ਚਲ ਜਾਓ, ਬੱਸ ਸਟੈਂਡ ਚਲ ਜਾਓ, ਜਾਂ ਤੁਹਾਨੂੰ ਹਰ ਇੱਕ ਜਗ੍ਹਾ ਇੱਕ ਰਿਕਸ਼ੇ ਦੀ ਲਾਈਨ ਖੜੀ ਹੋਊਗੀ। ਮੇਨ ਬਾਜ਼ਾਰ ਕੇ ਬਾਹਰ ਤਾਂ ਮੇਰੇ ਖਿਆਲ ਵਹਾਂ ਲੋਕਾਂ ਨੂੰ ਇੱਕ ਇੱਕ ਘੰਟਾ ਮਨਸਾ ਦੇਵੀ ਚੌਂਕ ਵਾ ਲੱਗ ਜਾਂਦਾ ਪਾਰ ਕਰਨੇ ਵਾਸਤੇ, ਕਿਉਂਕਿ 10-15 ਇੱਧਰੇ ਖੜੇ ਹੋ ਜਾਂਦੇ, ਇੱਕ ਪਾਸੇ ਕੋਈ ਗੱਡੀ ਫਸ ਗਈ ਜੇ ਤਾਂ ਬੰਦੇ ਨੂੰ ਇੱਕ ਘੰਟਾ ਲੱਗਣਾ ਹੀ ਲੱਗਣਾ। ਨਾਬਾਲਿਗ ਵੀ ਚਲਾ ਰਹੇ। ਕੋਈ ਪੁੱਛਣੇ ਵਾਲਾ ਹੀ ਨਹੀਂ ਜੀ। ਅਰੇ ਸਮਝ ਚੰਡੀਗੜ੍ਹ ਸ਼ਹਿਰ ਇੱਕ ਪੜ੍ਹੇ ਲਿਖਿਆ ਦਾ ਸ਼ਹਿਰ ਹੈ। ਜੇ ਹੈਲਮਟ ਨਹੀਂ ਲੈਂਦੇ, ਉਸਕਾ ਠਾਹ ਦੇ ਕੇ ਚਲਾਨ ਕਰ ਦਿੰਦੇ ਆ। ਜੇ ਅਸੀਂ ਇੱਕ ਜੇ ਪੱਟੀ ਕੇ ਉੱਪਰ ਵੀ ਖੜੇ ਆ, ਸਾਡਾ ਉਹ ਵੀ ਚਲਾਨ ਆ ਜਾਊਗਾ ਲਾਈਟ ਕੇ ਉੱਪਰ ਕਿ ਤੁਸੀਂ ਰੋਂਗ ਲਾਈਟ ਪਾਰ ਕਰ ਦੀ। ਇੰਨੇ ਇੰਨੇ ਚਲਾਨ ਹੋ ਰਹੇ, ਲੇਕਿਨ ਇਹਨਾਂ ਕੇ ਉੱਪਰ ਕੋਈ ਨਕੇਲ ਨਹੀਂ ਕੱਸੀ ਜਾ ਰਹੀ। ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਪ੍ਰਸ਼ਾਸਨ ਕੀ क्या मिली भगती है, प्रशासन किसकी मिली भगती ਤੇ ਚੱਲ ਰਹੇ हैं। ਮੈਂ ਚਾਹੁੰਦਾ ਕਿ ਇਸਕੀ ਜਾਂਚ ਹੋਣੀ ਚਾਹੀਦੀ, ਕਿਉਂਕਿ ਜਿਹੜਾ ਜੇ ਕੋਈ ਵੀ ਬੰਦਾ, ਪਰ ਸਭ ਤੋਂ ਬੜੀ ਗੱਲ ਤਾਂ ਇਹ ਪਤਾ ਹੋਣਾ ਚਾਹੀਦਾ ਇਹ ਬੰਦਾ ਕੌਣ ਹੈ। ਕੋਈ ਐਕਸੀਡੈਂਟ ਹੋ ਜਾਂਦਾ, ਇਹ ਇੱਕ ਮਿੰਟ ਬਾਅਦ ਰਿਕਸ਼ਾ ਲੈ ਕੇ ਦੌੜ ਜਾਂਦੇ, ਪਤਾ ਹੀ ਨਹੀਂ ਚੱਲਦਾ ਕੌਣ ਹੈ ਕੌਣ ਨਹੀਂ। ਤੇ ਰਾਤ ਜੇ ਜਿਸ ਤਰ੍ਹਾਂ ਸ਼ਾਮ ਨੂੰ ਹੋ ਜਾਂਦੀ ਹੈ, ਕਿਉਂਕਿ ਇਨਕੀ ਬੈਟਰੀਆਂ ਡਾਊਨ ਹੋ ਜਾਂਦੀਆਂ, ਫਿਰ ਇਹ ਲਾਈਟ ਹੀ ਨਹੀਂ ਜਗਾਉਂਦੇ, ਕਿਉਂਕਿ ਬੈਟਰੀ ਚਲਦੀ ਨਹੀਂ, ਕਿਉਂਕਿ ਬੈਟਰੀ ਚੱਲਦੇ ਆ। ਇਨਕਾ ਬਹੁਤ ਬੜਾ ਨੁਕਸਾਨ ਭੁਗਤਣਾ ਪੈ ਰਿਹਾ ਮਨੀ ਮਾਜਰੇ ਕੇ ਲੋਕਾਂ ਨੂੰ। ਇਹਨਾਂ ਮੈਂ ਪ੍ਰਸ਼ਾਸਨ ਤੇ ਮੰਗ ਕਰਦਾ ਵੀ ਇਹਨਾਂ ਕਾ ਸਾਰਿਆਂ ਕੇ ਆਧਾਰ ਕਾਰਡ ਚੈੱਕ ਕਰੇ ਜਾਂ ਮੈਂ ਜੇ ਇਨਕੇ ਲਾਇਸੈਂਸ ਬਣਦੇ ਆ ਲਾਇਸੈਂਸ, ਜਦ ਕਿ ਕਈ ਐਸੇ ਹੈ ਜਿਨ੍ਹਾਂ ਕੇ ਆਰਸੀ ਬਣੀ ਬਣੀ ਹੋਣੀ ਚਾਹੀਦੀ। ਬਹੁਤ ਬੰਦਿਆਂ ਵਾ ਕਿਸੇ ਦਾ ਵੀ ਆਰਸੀ ਨਹੀਂ ਹੈ।
ਉਂਝ ਤਾਂ ਪ੍ਰਸ਼ਾਸਨ ਨੇ ਸ਼ਹਿਰ ਦੇ ਵਿੱਚ ਡੀਜ਼ਲ ਆਟੋ ਤੇ ਰੋਕ ਲਗਾਉਣ ਦੇ ਲਈ E-Rickshaw ਦੀ ਪਾਲਿਸੀ ਬਣਾਈ ਸੀ, ਜਿਸ ਦੇ ਤਹਿਤ ਸਟੇਟ ਟਰਾਂਸਪੋਰਟ ਅਥਾਰਟੀ ਦੇ ਵੱਲੋਂ E-Rickshaw ਦੇ ਲਈ ਪਰਮਿਟ ਜਾਰੀ ਕੀਤੇ ਗਏ ਸਨ। ਉੱਥੇ ਹੀ ਟਰਾਂਸਪੋਰਟ ਡਿਪਾਰਟਮੈਂਟ ਹੁਣ ਤੱਕ E-Rickshaw ਦੇ ਲਈ ਪਾਲਿਸੀ ਨਹੀਂ ਬਣਾ ਸਕਿਆ। ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੇ 8 ਅਕਤੂਬਰ 2014 ਨੂੰ E-Rickshaw ਸਕੀਮ ਨੂੰ ਮਨਜ਼ੂਰੀ ਦਿੱਤੀ ਸੀ, ਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਤੈਅ ਨਹੀਂ ਕੀਤਾ ਕਿ ਆਖਿਰ ਕਿੰਨੇ E-Rickshaw ਚੰਡੀਗੜ੍ਹ ਦੇ ਵਿੱਚ ਚਲਾਏ ਜਾਣੇ ਨੇ। Jagbani ਟੀਵੀ ਦੇ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।